ਆਮ ਆਦਮੀ ਪਾਰਟੀ ਜ਼ਿੰਦਾਬਾਦ।
ਏਕਮਜੋਤ ਸਿੰਘ ਪੰਮਾ ਨੂੰ ਹਾਈ ਕਮਾਂਡ ਨੇ ਦਿੱਤੀ ਵੱਡੀ ਜ਼ਿੰਮੇਵਾਰੀ, ਬਣੇ ਯੂਥ ਕੋਆਰਡੀਨੇਟਰ। ਦੱਸ ਦਈਏ ਕਿ ਜਲੰਧਰ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਸਰਕਟ ਹਾਊਸ ਜਲੰਧਰ ਵਿਖੇ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਵੈਸਟ ਹਲਕੇ ਤੋਂ ਏਕਮਜੋਤ ਸਿੰਘ ਪੰਮਾ ਨੂੰ ਹਾਈ ਕਮਾਂਡ ਵੱਲੋਂ ਯੂਥ ਦਾ ਕੋਆਰਡੀਨੇਟਰ ਨਿਯੁਕਤ ਕੀਤਾ ਗਿਆ। ਏਕਮਜੋਤ ਸਿੰਘ ਪੰਮਾ ਦਾ ਕਹਿਣਾ ਹੈ ਕਿ ਅਸੀਂ ਵੈਸਟ ਹਲਕੇ ਦੇ ਵਿੱਚ ਜਲਦ ਤੋਂ ਜਲਦ ਨਸ਼ਿਆਂ ਨੂੰ ਖਤਮ ਕਰਾਂਗੇ ਅਤੇ ਜੋ ਵੀ ਲੋਕਾਂ ਦੇ ਰੁਕੇ ਹੋਏ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕੀਤਾ ਜਾਵੇਗਾ ਅਤੇ ਅੱਗੇ ਤੋਰਿਆ ਜਾਵੇਗਾ ਅਤੇ ਕੈਬਨਿਟ ਮੰਤਰੀ ਮਹਿੰਦਰ ਭਗਤ ਨੂੰ ਦੁਬਾਰਾ ਮੰਤਰੀ ਬਣਾਵਾਂਗੇ। ਉਹਨਾਂ ਇਸ ਮੌਕੇ ਹੋਰ ਕਿਹਾ ਕਿ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਨੂੰ ਦੁਬਾਰਾ ਫਿਰ ਸੀਐਮ ਬਣਾ ਕੇ ਨਵੇਂ ਮਾਪਦੰਡ ਤੈਅ ਕੀਤੇ ਜਾਣਗੇ।
ਮੈਂ ਆਮ ਆਦਮੀ ਪਾਰਟੀ ਨੇ ਮੈਨੂੰ ਅੱਜ ਵੈਸਟ ਹਲਕੇ ਦਾ ਯੂਥ ਦਾ ਕੋਆਰਡੀਨੇਟਰ ਬਣਾਇਆ।
ਏਕਮਜੋਤ ਪੰਮਾ ਨੇ ਇਸ ਮੌਕੇ ਆਈ ਹੋਈ ਸਾਰੀ ਯੂਥ ਦਾ ਤਹਿ ਦਿਲੋਂ ਧੰਨਵਾਦ ਕੀਤਾ ਹੈ। ਤੁਸੀਂ ਦੇਖ ਰਹੇ ਹੋ AAYEENA TV.
ਮੈਂ ਬਹੁਤ ਬਹੁਤ ਧੰਨਵਾਦ ਆ ਸਾਰੇ Senior ਨੇਤਾ ਦਾ। ਬਾਕੀ ਇੱਥੇ ਸਾਨੂੰ ਜਲੰਧਰ ਦੇ ਅਰਬਨ ਪ੍ਰੈਜ਼ੀਡੈਂਟ ਬਣਾਇਆ ਸਤੇਸ਼ ਗਰੇਵਾਲ ਜੀ ਨੂੰ, ਅਸੀਂ ਪਾਰਟੀ ਦਾ ਧੰਨਵਾਦ ਕਰਦੇ ਹਾਂ ਜੀ। ਤੇ ਬਾਕੀ ਸਾਡੇ ਵੈਸਟ ਦੇ ਅਲੱਗ-ਅਲੱਗ ਵਾਰਡਾਂ ਤੋਂ ਸਾਰੇ ਭਰਾ ਆਏ, ਜਿੱਦਾਂ ਸ਼ੰਮੀ ਭਾਜੀ, ਆਨੰਦ ਭਾਜੀ, ਅਲੱਗ-ਅਲੱਗ ਵਾਰਡਾਂ ਤੋਂ ਸਾਰੇ ਸਾਡੇ ਵੈਸਟ ਦੀ ਟੀਮ ਇੱਥੇ ਇਕੱਠੀ ਹੋਈ ਸੀ ਅੱਜ ਮੀਟਿੰਗ ਤੇ। ਤੇ ਇੱਥੇ ਮੀਟਿੰਗ ਤੇ ਕਾਫੀ ਆਪਾਂ ਜੋ ਜੋ ਯੂਥ ਲਈ ਨਵੇਂ-ਨਵੇਂ ਉਪਰਾਲੇ ਆ ਰਹੇ ਆ, ਜਾਂ ਅਸੀਂ ਜੋ ਯੂਥ ਨੇ ਇੱਕ ਏਜੰਡਾ ਬਣਾਇਆ, ਪੂਰੇ ਵੈਸਟ ਨੂੰ ਅਸੀਂ ਨਸ਼ਾ ਮੁਕਤ ਕਰਨਾ ਹੈ, ਤੇ ਉਹਦੇ ਲਈ ਅਸੀਂ ਸਾਰੀ ਟੀਮ ਇੱਥੇ ਇਕੱਠੇ ਹੋ ਕੇ ਅੱਜ ਮੀਟਿੰਗ ਕੀਤੀ ਹੈ। ਬਾਕੀ ਆਉਣ ਵਾਲੇ 2027 ਦੇ ਇਲੈਕਸ਼ਨਾਂ ਲਈ ਸਾਡਾ ਯੂਥ ਵੈਸਟ ਇਲਾਕੇ 'ਚ ਸਾਰਾ ਯੂਥ ਤਿਆਰ ਹੈ। ਮੰਤਰੀ ਸਾਹਿਬ ਨੂੰ, ਮਹਿੰਦਰ ਜੀ ਨੂੰ, ਮਹਿੰਦਰ ਬਾਊ ਜੀ ਨੂੰ, ਜਿੱਦਾਂ ਪਿਛਲੀ ਵਾਰ ਅਸੀਂ ਬਹੁਤ ਵਧੀਆ ਮਾਰਜਨ ਨਾਲ ਜਿਤਾਇਆ ਸੀ, ਇਸ ਵਾਰ ਅਸੀਂ ਡਬਲ ਮਾਰਜਨ ਨਾਲ ਜਿਤਾਵਾਂਗੇ ਤੇ ਸੀਐਮ ਭਗਵੰਤ ਮਾਨ ਜੀ ਦੀ ਸਰਕਾਰ ਦੁਬਾਰਾ ਲਿਆਵਾਂਗੇ। ਬਾਕੀ ਸਾਡਾ ਵਾਰਡ ਦੇ ਸਾਰੇ ਅਲੱਗ-ਅਲੱਗ ਵਾਰਡਾਂ ਦੇ ਯੂਥ ਪ੍ਰਧਾਨ ਅੱਜ ਕੋਆਰਡੀਨੇਟਰ ਸਾਰੇ ਲੱਗ ਚੁੱਕੇ ਨੇ ਤੇ ਅਸੀਂ ਵੈਸਟ ਲਈ ਜਿੰਨਾ ਵੀ ਹੋ ਸਕੇਗਾ ਅਸੀਂ ਤਿਆਰ ਆ ਕੰਮ ਕਰਨ ਨੂੰ ਯੂਥ ਅੱਜ।
ਇਹ ਮੀਟਿੰਗ ਹੋਈ, ਸਾਡੇ ਜਿਹੜੇ ਵਾਰਡਾਂ ਦੇ ਕੋਆਰਡੀਨੇਟਰ ਤੇ ਜਿਹੜੇ ਹਲਕਿਆਂ ਦੇ ਕੋਆਰਡੀਨੇਟਰ ਲਾਏ ਗਏ, ਉਹਨਾਂ ਸਾਰਿਆਂ ਨੂੰ ਅੱਜ ਇੱਥੇ ਇਕੱਠੇ ਹੋ ਕੇ ਇੱਕ ਤਾਂ ਆਪਸ 'ਚ ਰੂਬਰੂ ਹੋਏ ਆ ਤੇ ਜਿਹੜੀਆਂ ਪਾਰਟੀ ਦੀਆਂ ਨੀਤੀਆਂ ਨੇ ਵੀ ਅਸੀਂ ਸੇਵਾ ਕਰਨੀ ਹੈ, ਸਮਾਜ ਸੇਵਾ ਕਰਨੀ ਹੈ, ਜਿਹੜਾ ਨਸ਼ੇ ਵਰਗਾ ਕੋਹੜ ਜਿਹੜਾ ਸਾਡੇ ਸਮਾਜ 'ਚ ਫੈਲਿਆ ਤੇ ਅਸੀਂ ਉਹਨੂੰ ਦੂਰ ਕਰਨਾ ਆਪਣੇ ਸਮਾਜ ਤੋਂ। ਜਿਹੜੇ ਆਉਣ ਵਾਲੇ ਸਾਡੇ ਯੁਵਾ ਸਾਥੀ ਨੇ ਉਹਨਾਂ ਨੂੰ ਇਹਦੇ 'ਚ ਆਪਾਂ ਫਸਣ ਨਹੀਂ ਦੇਣਾ ਤੇ ਜਿਹੜੇ ਸਾਡੇ ਕੋਈ ਭਰਾ ਇਸ ਨਸ਼ੇ 'ਚ ਲੱਗ ਗਏ ਅਸੀਂ ਉਹਨਾਂ ਨੂੰ ਇਹਦੇ ਤੋਂ ਦੂਰ ਕਰਨਾ, ਛੁਡਾਉਣਾ।